ਕਿਹੜਾ ਪਿੰਡ ਹੈ?
ਪਿੰਡ ਤਾਂ ਹੁਣ ਇਹੋ ਹੀ ਆ ਪਿੰਡ
ਜਿਹੜੇ ਜਿਹੜੇ ਸਬ ਇੰਸਪੈਕਟਰ ਸਰਦਾਰ ਚਰਨਜੀਤ ਸਿੰਘ ਜੀ, ਜਿਨ੍ਹਾਂ ਦੀ ਕਤਲ ਹੋਇਆ ਵਾ ਬੀਤੀ ਰਾਤ, ਕੀ ਲੱਗਦੀ ਸੀ ਤੁਹਾਡੀ?
ਮੇਰੇ ਮਹਿਮਾਨ ਸੀ।
ਕਿਸ ਤਰ੍ਹਾਂ ਕਤਲ ਕਿਸ ਤਰ੍ਹਾਂ ਹੋਇਆ, ਕੀ ਗੱਲਬਾਤ ਹੋਈ?
ਉੱਥੇ ਪਤਾ ਨਹੀਂ ਲੱਗਿਆ ਸਾਨੂੰ ਤਾਂ। ਤੁਹਾਨੂੰ
ਤੇ ਹੁਣ ਫਿਰ ਕਿਸ ਤਰ੍ਹਾਂ ਮਤਲਬ ਕਿ ਡੈੱਡ ਬੋਡੀ ਉਹਨਾਂ ਦੀ
ਆਵੇਗੀ ਜਾਂ ਉਹ ਤੇ ਪੁਲਿਸ ਨੇ ਦਵਾਉਣੀ ਹੈ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਕਾਤਲਾਂ ਵੱਲੋਂ ਅਜਿਹੀ ਹਰਕਤ ਕੀਤੀ ਗਈ ਆ, ਜਿਹੜਾ ਸਬ ਇੰਸਪੈਕਟਰ ਨੂੰ ਔਨ ਡਿਊਟੀ?
ਜੇ ਤਾਂ ਕੋਈ ਗੱਲ ਕਾਤਲਾਂ ਵਾਲੀ ਤੇ ਫਿਰ ਤੇ ਗੱਲ ਮਾੜੀ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਕੀ ਮੰਗ ਕਰਨੀ ਜੀ, ਅਸੀਂ ਤਾਂ ਕੁਝ ਵੀ ਨਹੀਂ ਕਰਨੀ ਮੰਗ ਤੇ, ਜਦੋਂ ਪਤਾ ਹੀ ਨਹੀਂ ਅਜੇ ਕਿਸੇ ਗੱਲ ਦਾ ਵੀ ਉੱਥੇ ਹੋਇਆ ਕੀ ਤੇ ਕਿਸ ਤਰ੍ਹਾਂ ਹੋਇਆ।
ਅ, ਚਰਨਜੀਤ ਸਿੰਘ ਤੁਹਾਡੇ ਕੀ ਲੱਗਦੇ ਸਨ?
ਚਲੋ ਜੀ, ਮੇਰਾ ਬੇਟਾ ਜੀ, ਮੇਰਾ ਨਾਮ ਕਸ਼ਮੀਰ ਸਿੰਘ।
ਕੀ ਸਾਰੀ ਗੱਲ ਹੋਈ ਹੈ ਜੀ?
ਇਹ ਤਾਂ ਜੀ ਉੱਥੇ ਹੁਣ ਇਹਨਾਂ ਨੂੰ ਪਤਾ ਹੈ, ਪੁਲਿਸ ਮਹਿਕਮੇ ਨੂੰ, ਸਾਨੂੰ ਕੀ ਪਤਾ ਕੀ ਹੋਇਆ।
ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਨੂੰ ਫੋਨ ਤੋਂ ਆਇਆ ਜੀ, ਜਿਹੜਾ ਕੀਤਾ ਸੀ।
ਕੀ ਮੰਗ ਕਰਦੇ ਤੁਸੀਂ?
ਪੁਲਿਸ ਵਾਲਿਆਂ ਨੇ ਵੀ ਇੱਥੇ ਆਹ ਗੱਲ ਬਣ ਗਈ ਹੈ, ਹਸਪਤਾਲ ਅਸੀਂ ਗਏ ਹਾਂ, ਸਹੀ ਭਰੇ ਨਹੀਂ ਗਏ, ਹਸਪਤਾਲ ਗਏ ਤੇ ਸਾਨੂੰ ਇਹਨਾਂ ਵਿਖਾਇਆ ਵੀ ਨਹੀਂ।
ਕੀ ਮੰਗ ਕਰਦੇ ਤੁਸੀਂ?
ਮੰਗ ਅਸੀਂ ਕਾਹਦੀ ਕਰਦੇ, ਮੰਗ ਅਸੀਂ ਇਹੋ ਕਰਦੇ ਹਾਂ ਵੀ ਇਹ ਜਿਹੜੇ ਦੋਸ਼ੀ ਆ ਇਹ ਰਹਿਣਾ ਨਹੀਂ ਕੋਈ ਚਾਹੀਦਾ।
ਕਤਲ ਹੋਇਆ ਸੀ। ਇਹ ਕੀ ਇਹ ਘਟਨਾ ਕਿਸ ਤਰੀਕੇ ਨਾਲ ਵੇਖ ਰਹੇ ਹੋ ਜਿਹੜੀ ਘਟੀ ਹੈ ਕੱਲ੍ਹ?
ਇਹ ਘਟਨਾ ਵੇਖੋ ਜੀ, ਉਹ ਸਾਢੇ ਕੁ ਅੱਠ ਵਜੇ ਦਾ ਟਾਈਮ ਸੀ ਕੱਲ੍ਹ, ਗੁਰੂ ਨਾਨਕ ਦੇਵ ਹਸਪੀਟਲ ਸੀ। ਉਹ ਜਿਹੜੀ ਕੰਗੀ ਇਹ ਜਨਾਨੀ ਦਾ ਗਲਾ ਕੱਟ ਕੇ ਮਾਰਿਆ ਜਿਹਨੂੰ, ਉਹਦੇ ਕੇਸ ਦੇ ਵਿੱਚ ਉਹਦਾ ਇੱਕ ਡੈੱਡ ਬੋਡੀ ਨੂੰ ਕਿਤੇ ਇੱਥੇ ਕੋਈ ਕਾਗਜ਼ੀ ਕਾਰਵਾਈ ਕਰਨ ਦੇ, ਉਦੋਂ ਹੀ ਉਹਨਾਂ ਨੂੰ ਕਾਲ ਆਈ ਪਿੱਛੋਂ ਪ੍ਰਸ਼ਾਸਨ ਵੱਲੋਂ, ਉਦੋਂ ਹੀ ਕਾਲ ਆਈ ਹੈ ਵੀ ਤੁਸੀਂ ਲੜਾਈ ਹੋਣ ਦੀ ਆ ਕੋਟ ਮੁਹੰਮਦ ਖਾਂ, ਤੁਸੀਂ ਪਹੁੰਚੋ ਉੱਥੇ ਜਲਦੀ ਜਲਦੀ।
ਹੂੰ ਹੂੰ
ਇੱਥੋਂ ਆਪਣਾ ਕੰਮ ਸਮੇਟ ਕੇ ਉਹ ਉਹ ਪਹੁੰਚ ਕੇ ਕੋਟ ਮੁਹੰਮਦ ਖਾਂ ਪਹੁੰਚੇ ਆ ਨੌ ਵਜੇ ਦੇ ਕਰੀਬ।
ਹੂੰ
ਨੌ ਵਜੇ ਜਾਂਦਿਆਂ ਸਾਰੀ ਜਦੋਂ ਇਹ ਪਹੁੰਚੇ ਆ, ਉਦੋਂ ਇਹ ਲੜਾਈ ਬਹੁਤ ਹੁੰਦੀ। ਇਹ ਸਿਰਫ ਲੜਾਈ ਨੂੰ ਹਟਾਉਣ ਵਾਸਤੇ ਹੀ ਗਏ, ਪਰ ਜਿਹੜੇ ਉੱਥੋਂ ਦਾ ਕੋਟ ਮੁਹੰਮਦ ਖਾਂ ਦਾ ਸਰਪੰਚ ਸੀ ਨਾ ਮੌਜੂਦਾ ਆਮ ਪਾਰਟੀ ਦਾ ਸਰਪੰਚ, ਉਹਨੇ ਇਹਨਾਂ ਦਾ ਪਿਸਤੌਲ ਕੱਢ ਕੇ ਤੇ ਇਹਨਾਂ ਦੇ ਗੋਲੀਆਂ ਮਾਰਤੀਆਂ, ਯਾਨੀ ਕਿ ਇਹ ਤੇ ਉਹਨਾਂ ਨੂੰ ਛਡਾਉਣ ਦਾ ਇਹ।
Incoming call from
ਹੂੰ ਤੇ ਕੋਈ ਬੰਦਾ ਜ਼ਖਮੀ ਹੋਇਆ ਨਾਲ?
ਹਾਂਜੀ, ਇੱਕ ਬੰਦਾ, ਇੱਕ ਇਹਨਾਂ ਦਾ ਸਬ ਇੰਸਪੈਕਟਰ ਜ਼ਖਮੀ ਹੋਇਆ ਜੀ, ਉਹਦੀ ਬਾਂਹ ਬਾਂਹ ਤੇ ਇੱਟ ਵੱਜੀ ਆ ਤੇ ਬਾਂਹ ਟੁੱਟੀ ਉਹਦੀ।
ਹੂੰ ਪਰ ਹੁਣ ਜਿਹੜੇ ਪਿੰਡ ਵਾਲੇ
ਨਹੀਂ, ਇਹ ਤਾਂ ਸਰਪੰਚ ਵੱਲੋਂ ਇਹ ਤੁਸੀਂ ਇਹ ਖਬਰਾਂ ਵੀ ਵੇਖੋ ਚੱਲਣ ਦੀਆਂ ਜੀ।
ਨਹੀਂ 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 ਸਰਪੰਚ ਪਰ
ਸਰਪੰਚ ਇਹਨਾਂ ਦਾ ਪਿਸਟਲ ਖੋਹ ਕੇ ਇਹਨਾਂ ਨੂੰ ਤਿੰਨਾਂ ਜਣਿਆਂ ਨੇ ਪਹਿਲਾਂ ਫੜਿਆ ਜੀ।
ਹੂੰ
ਇਹਨਾਂ ਨੂੰ ਇਹਨਾਂ ਨੂੰ ਫੜ ਲਿਆ ਗਿਆ ਵਾ, ਫੜ ਕੇ ਇਹਦਾ ਇਹਨਾਂ ਦਾ ਪਿਸਟਲ ਖੋਹ ਕੇ ਇਹਨਾਂ ਦੇ ਪਿਸਟਲ ਨਾਲ ਗੋਲੀਆਂ ਚਲਾਈਆਂ ਗਈਆਂ।
ਹੂੰ ਉਹ ਪੁਸ਼ਟੀ ਹੋ ਗਈ ਪੁਲਿਸ ਵਾਲਿਆਂ ਵੀ ਗੋਲੀ ਇਹਨਾਂ ਦੇ ਪਿਸਟਲ ਦੀ ਲੱਗੀ ਇਹਨਾਂ ਨੂੰ?
ਹਾਂਜੀ ਹਾਂਜੀ, ਉਹ ਤੇ ਡੀਐਸਪੀ ਸਾਹਿਬ ਨੇ ਆਪ ਖੁਦ ਆਪ ਪਰਚਾ ਦਿੱਤਾ ਜੀ, ਕਿਉਂ ਉਸ ਟਾਈਮ ਤੇ ਐਸਐਚਓ ਸਾਹਿਬ, ਡੀਐਸਪੀ ਸਾਹਿਬ ਸਾਰੇ ਉੱਥੇ ਮੌਜੂਦ ਸੀ।
ਹੂੰ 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 ਹੁਣ ਉਹ ਕਿ ਸਰਪੰਚ ਦਾ ਨਾਮ ਕੀ ਕਹਿਣਾ ਚਾਹੋਗੇ?
ਹਾਂ, ਵਧੀਆ ਮਾਮਲਾ ਦਰਜ, ਪਰ ਅਸੀਂ ਤੇ ਇਹ ਗੱਲ ਆਉਂਦੇ ਹਾਂ ਵੀ ਜੇ ਮਾਮਲਾ ਦਰਜ ਕੀਤਾ ਵਾ ਇਹਨਾਂ ਨੇ ਇਹਦੀ।
ਜੀ ਬਾਬਾ ਜੀ, ਅੱਜ ਤੁਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਜੇ, ਇਹ ਅੱਜ ਪਰਿਵਾਰ ਦੇ ਨਾਲ ਤੁਸੀਂ ਹਮਦਰਦੀ ਕਰਨ ਆਏ ਜੇ, ਕੀ ਇਹ ਸਾਰਾ ਜੀ ਇਹ ਗੱਲ?
ਦੇਖੋ, ਅੱਜ ਜੋ ਕੱਲ੍ਹ ਸ਼ਾਮੀ ਉੱਥੇ ਵਾਪਰਿਆ ਬਹੁਤ ਨਿੰਦਣਯੋਗ ਆ। ਪੰਜਾਬ ਦੇ ਪੁਲਿਸ ਦਾ ਇੱਕ ਐਸਆਈ, ਉਹਨੂੰ ਗੋਲੀਆਂ ਮਾਰ ਕੇ ਮਾਰ ਦੇਣਾ, ਇਹ ਜਿੰਨੀ ਵੀ ਇਹਦੀ ਨਿੰਦਿਆ ਹੋ ਸਕੇ ਉਹ ਥੋੜ੍ਹੀ ਹੈ। ਔਰ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਪਰਿਵਾਰ ਦੀ ਉਹ ਇੱਕ ਢਾਰਸ ਸੀ, ਆਪਣੇ ਬੁੱਢਿਆਂ ਮਾਪਿਆਂ ਦਾ ਇੱਕ ਸਹਾਰਾ ਸੀ, ਜਿਹਨੇ ਮਾਪਿਆਂ ਦਾ ਇੱਕ ਪੌੜੀਆਂ ਬਣ ਕੇ ਉਹਨਾਂ ਦਾ ਕੰਮ ਕਰਨਾ ਸੀ, ਉਹਨਾਂ ਦੀ ਸੇਵਾ ਕਰਨੀ ਸੀ। ਅੱਜ ਉਹ ਉਹਨਾਂ ਦਾ ਸਹਾਰਾ ਜਿਹੜਾ ਉਹ ਟੁੱਟ ਗਿਆ। ਔਰ ਪੰਜਾਬ ਸਰਕਾਰ ਨੂੰ ਚਾਹੀਦਾ, ਪੰਜਾਬ ਦੇ ਡੀਜੀਪੀ ਨੂੰ ਚਾਹੀਦਾ ਕਿ ਉਹ ਪਰਿਵਾਰ ਦੀ ਵੀ ਮਦਦ ਕਰਨ ਤੇ ਇਨਸਾਫ ਦਿਵਾਉਣ। ਮਦਦ ਨਾਲੋਂ ਇਨਸਾਫ ਦਿਵਾਉਣਾ ਬਹੁਤਾ ਜ਼ਰੂਰੀ ਆ, ਤਾਂ ਜੋ ਕਿ ਪੰਜਾਬ ਦੀ ਜਨਤਾ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਜੇ ਕੋਈ ਗਲਤ ਕੰਮ ਕਰੇਗਾ ਤੇ ਉਹਦੀ ਸਖਤ ਸਜ਼ਾ।
ਇਹ ਜੀ ਕਦੋਂ ਤੇ
ਤਕਰੀਬਨ ਪੰਦਰਾਂ ਵੀਹ ਦਿਨ ਹੋ ਗਏ ਝਬਾਲ ਤੋਂ ਬਦਲ ਕੇ ਉੱਥੇ ਗਏ।
ਤੇ ਕੀ ਤੁਸੀਂ ਇਹ ਇਸ ਚੀਜ਼ ਦੇ ਸਰਕਾਰ ਨੂੰ ਕਿ ਟੋਟਲ ਸੱਤਰ ਲੋਕਾਂ ਦੇ ਜਿਹੜਾ ਵਾ ਪਰਚਾ ਦਰਜ ਹੋਇਆ ਵਾ?
ਇਹ ਦੇਖੋ, ਨਾ ਤੇ ਅਸੀਂ ਐਫ ਆਈ ਆਰ ਲੌਜ ਕਰਾਈ ਹੈ, ਨਾ ਸਾਨੂੰ ਉੱਥੋਂ ਦੇ ਹਾਲਾਤਾਂ ਦਾ ਪਤਾ। ਉੱਥੇ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਹੋਵੇਗੀ, ਪੁਲਿਸ ਦੱਸ ਸਕਦੀ ਆ ਵੀ ਉਹ ਸੱਤਰਾਂ ਤੇ ਆ, ਸੱਠਾਂ ਤੇ ਆ, ਜਿੰਨਿਆਂ ਤੇ ਵੀ ਕੀਤੀ ਆ। ਪੁਲਿਸ ਨੇ ਫਸਟ ਇਨਫੋਰਮੇਸ਼ਨ ਰਿਪੋਰਟ ਉਹ ਆਪਣੇ ਮੁਤਾਬਕ ਕੀਤੀ ਆ, ਨਾ ਕਿ ਪਰਿਵਾਰ ਦੇ ਕਿਸੇ ਮੈਂਬਰ ਨੇ ਜਾ ਕੇ ਲਿਖਾਈ ਤੇ ਨਾ ਹੀ ਪਰਿਵਾਰ ਨੂੰ ਏਡੀ ਦੂਰ ਬੰਦਿਆਂ ਦੇ ਨਾਵਾਂ ਦਾ ਪਤਾ ਹੁੰਦਾ।
ਇਹ ਕਿ-
ਦੇਖੋ, ਉਹ ਜਿਸ ਪਰਿਵਾਰ 'ਚ ਪਲਿਆ ਨਾ, ਉਹ ਇਹ ਭਲਵਾਨਾਂ ਦਾ ਪਰਿਵਾਰ ਆ। ਇਸ ਪਰਿਵਾਰ ਵਿੱਚ ਖੌਫ ਨਾਂ ਦੀ ਕੋਈ ਚੀਜ਼ ਨਹੀਂ। ਇੱਕ ਉਹ ਇਮਾਨਦਾਰ ਸੀ ਤੇ ਇਮਾਨਦਾਰ ਬੰਦਾ ਵੀ ਉੱਥੇ ਉਹ ਕਿਹੜਾ ਕਿਸੇ ਨਾਲ ਲੜਨ ਗਿਆ ਸੀ, ਉਹ ਤਾਂ ਬੰਦਿਆਂ ਨੂੰ ਉੱਥੇ ਝਗੜਾ ਹੋ ਰਿਹਾ ਤੇ ਉਹਨਾਂ ਨੂੰ ਛਡਾਉਣ ਵਾਸਤੇ ਗਏ। ਤੇ ਜੇ ਪੁਲਿਸ ਨਾਲ ਇਹ ਹਾਲ ਹੋਏਗਾ ਤੇ ਫਿਰ ਅੱਗੇ ਤੋਂ ਜੇ ਕਿ ਪੰਜਾਬ 'ਚ ਝਗੜਾ ਹੋਊ ਤੇ ਇੱਕ ਗੱਲ ਤਾਂ ਸਾਫ਼ ਆ, ਜੇ ਇਨਸਾਫ ਨਾ ਮਿਲਿਆ ਤੇ ਪੁਲਿਸ ਵਾਲੇ ਤਾਂ ਮਤਲਬ ਦੋ ਦੋ ਚਾਰ ਚਾਰ ਘੰਟੇ ਲੜਾਈ ਹੋਣ ਤੋਂ ਬਾਅਦ ਹੀ ਜਾਣਗੇ।
Incoming call from Rimple.
ਠੀਕ।
ਇੱਕ ਦੇਰ ਰਾਤ ਕੋਟ ਮੁਹੰਮਦ ਖਾਂ ਕੋਈ ਵਾਰਦਾਤ ਹੋਈ ਜਿਸ 'ਚ ਸਬ ਇੰਸਪੈਕਟਰ ਚਰਨਜੀਤ ਸਿੰਘ ਤੇ ਇੱਕ ਜਸਵੀਰ ਸਿੰਘ ਦੇ ਨਾਲ ਕੀ ਘਟਨਾ ਸੀ ਪੂਰੀ?
ਇੱਕ ਮਿੰਟ ਸਰ, ਸਰ ਕਿਹੜੇ ਪਿੰਡ 'ਚ ਕਿਹੜੀ ਵਾਰਦਾਤ ਹੋਈ ਤੇ ਕੀ ਗੱਲਬਾਤ ਹੋਈ ਪੂਰੀ?
ਕੋਟ ਮੁਹੰਮਦ ਖਾਨ ਪਿੰਡ ਪੈਂਦਾ ਹੈਗਾ ਗੋਇੰਦਵਾਲ ਸਾਹਿਬ ਦੇ ਵਿੱਚ, ਅਤੇ ਉਹਦੇ ਵਿੱਚ ਇੱਕ ਵਾਰਦਾਤ ਹੋਈ ਹੈਗੀ ਹੈ ਕਿ ਪਰਸੋਂ ਅਸੀਂ ਇੱਕ ਪਰਚਾ ਦਿੱਤਾ ਸੀਗਾ ਤਿੰਨ ਸੌ ਛੱਬੀ ਦਾ।
ਇੱਧਰ ਇੱਧਰ ਜੀ।
ਉਸ ਤੋਂ ਬਾਅਦ ਫਿਰ ਵਾਰ ਵਾਰ ਸਾਨੂੰ ਆਈ ਗਈ ਵੀ ਜਿਹੜੇ ਮੁਲਜ਼ਮ ਹੈ ਆ ਰਹੇ ਹੈਗੇ ਆ। ਸਾਡੀ ਟੀਮਾਂ ਗਈਆਂ, ਦੋ ਤਿੰਨ ਵਾਰੀ ਗਈਆਂ, ਸਾਰੇ ਭੱਜ ਜਾਂਦੇ ਸੀ। ਖੇਤ ਬਹੁਤ ਵੱਡੇ ਵੱਡੇ ਸੀਗੇ ਅਤੇ ਉਹ ਤੋਂ ਪਿਛਲੇ ਪਾਸੇ ਜਿਹੜੀ ਸੀ ਦੂਰੋਂ ਪਤਾ ਲੱਗ ਜਾਂਦਾ ਪੁਲਿਸ ਦੀ ਗੱਡੀ ਆ ਰਹੀ ਹੈ। ਤਿੰਨ ਵਾਰੀ ਸਾਡੀ ਗੱਡੀ ਆਈ ਹੈ, ਚੌਥੀ ਵਾਰੀ ਫੇਰ ਆ ਗਈ ਵੀ ਉਹ ਇੱਟਾਂ ਉੱਟਾਂ ਮਾਰ ਰਹੇ ਹੈਗੇ। ਫਿਰ ਅਸੀਂ ਟੀਮ ਭੇਜੀ ਗਈ ਅਤੇ ਰਾਤ ਨੂੰ ਇਹਨਾਂ ਨੇ ਫਿਰ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਹੈਗੇ। ਫਾਇਰ ਕਰਨੇ ਸ਼ੁਰੂ ਕੀਤੇ, ਕੰਟਰੋਲ ਰੂਮ ਤੋਂ ਮੈਸੇਜ ਆ ਗਿਆ ਵੀ ਫਾਇਰ ਹੋ ਰਹੀ ਵੀ ਉੱਥੇ ਜਾਓ। ਮੈਂ ਤੇ ਫਟਾਫਟ ਉੱਥੇ ਅਸੀਂ ਪਹੁੰਚੇ ਹੈਗੇ ਹਾਂ ਅਤੇ ਉੱਥੇ ਦੇਖਿਆ ਵੀ ਕਾਫੀ ਫਾਇਰ ਹੋ ਰਹੇ ਸੀ। ਫਾਇਰ ਹੋਣ ਤੋਂ ਬਾਅਦ ਅਸੀਂ ਰੋਕ ਰਾਮ ਥਾਮ ਕਰਨ ਦੇ ਬਾਅਦ ਅਸੀਂ ਵੀ ਫਾਇਰ ਕੀਤੇ ਉਹਦੇ ਉੱਪਰ, ਅਤੇ ਜਿਹੜੇ ਸਿੱਧੇ ਹਵਾਈ ਫਾਇਰ ਸੀਗੇ ਸਾਡੇ ਵੱਲੋਂ, ਉਹ ਸਿੱਧੇ ਸਾਡੇ 'ਤੇ ਕਰ ਰਹੇ ਸੀਗੇ। ਅਤੇ ਜਦੋਂ ਅਸੀਂ ਫਾਇਰ ਕੀਤੇ ਤਾਂ ਉਹ ਘਰਾਂ ਦੇ ਵਿੱਚ ਵੜ ਗਏ। ਉਸ ਤੋਂ ਬਾਅਦ ਜਿਹੜੇ ਸੀਗੇ ਵੀ ਬੰਦੇ ਜਿਹੜੇ ਅੰਦਰ ਘਰਾਂ ਦੇ ਵਿੱਚ ਵੜ ਕੇ ਅਤੇ ਇੱਕ ਘਰ ਦੇ ਵਿੱਚ ਪੰਦਰਾਂ ਵੀਹ ਬੰਦੇ ਇਕੱਠੇ ਸੀਗੇ। ਅਸੀਂ ਦਰਵਾਜ਼ਾ ਖੋਲ੍ਹਿਆ ਤਾਂ ਸਾਰੇ ਇੱਕਦਮ ਸਾਡੇ ਮੁਲਾਜ਼ਮਾਂ ਦੇ ਉੱਪਰ ਪੈ ਗਏ ਇੱਕਦਮ ਹੀ ਆ ਕੇ, ਅਤੇ ਜਿਹਦੇ ਵਿੱਚ ਸਾਡੇ ਮੁਲਾਜ਼ਮ ਨੂੰ ਇੱਕ ਨੂੰ ਜੱਫਾ ਪਾ ਲਿਆ ਉਹਨਾਂ ਨੇ, ਉਹਦਾ ਵੈਪਨ ਕੱਢ ਕੇ ਅਤੇ ਸਾਡੇ ਜਿਹੜਾ ਸਬ ਇੰਸਪੈਕਟਰ ਆਇਆ ਸੀ ਅਤੇ ਉਹਨੂੰ ਲਾਰਾ ਲਾਰਾ ਕਰਕੇ ਉਹਦੀ ਗੋਲੀ ਲਗਾ ਦਿੱਤੀ। ਗੋਲੀ ਤੋਂ ਬਾਅਦ ਸਿੱਧਾ ਅਸੀਂ ਉਹਨੂੰ ਹੋਸਪਿਟਲ ਲੈ ਕੇ ਆਏ। ਹੋਸਪਿਟਲ ਪਹੁੰਚਦੇ ਸਾਰ ਹੀ ਉਹਦੀ ਉਹਨੂੰ ਡੈਥ ਕੀਤਾ ਗਿਆ ਜੀ।
ਕੀ ਨਾਂ ਸੀ ਉਹ ਜਿਹੜਾ ਸਬ ਇੰਸਪੈਕਟਰ?
ਸਬ ਇੰਸਪੈਕਟਰ ਚਰਨਜੀਤ ਸੀਗਾ ਜੀ।
ਇੱਕ ਥਾਣੇਦਾਰ ਸੀ।
ਇੱਕ ਗੋਬਿੰਦਵਾਲ ਸਾਹਿਬ ਸੀਗਾ ਅਤੇ ਇੱਕ ਜਸਬੀਰ ਸੀਗਾ, ਉਹਦੇ ਬਾਂਹ 'ਤੇ ਲੱਗੀ ਸੀ। ਉਸ ਮੌਕੇ 'ਤੇ ਇੰਨਾ ਇੱਟ ਰੋੜਾ ਵਗੈਰਾ ਫਾਇਰ ਵਗੈਰਾ ਕਰ ਰਹੇ ਸੀਗੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਰਾਤ ਨੂੰ ਕੀ ਕਰ ਰਹੇ ਹੈ। ਸੋ ਉਹਦਾ ਐਫ ਆਈ ਆਰ ਅਸੀਂ ਲੌਜ ਕੀਤੀ ਕਿ ਰੇਡ ਸਾਡੀ ਸਾਰੀ ਗਈ ਹੋਈ ਹੈ ਅਤੇ ਜਲਦੀ ਜਲਦੀ ਅਸੀਂ ਟਰੇਸ ਕਰ ਲਾਂਗੇ ਸਾਰੇ ਵੀ ਕਿਹੜੇ ਕਿਹੜੇ ਬੰਦੇ ਸੀ।
ਦੋਸ਼ੀ ਫੜੇ ਗਏ? ਚਰਨ ਸਿੰਘ ਜੀ ਦੀ ਲਾਸ਼ ਹੈ ਜਿਹੜੀ ਪੋਸਟਮਾਰਟਮ ਕਰਵਾਈ ਜਾ ਰਹੀ ਹੈ?
ਹਾਂਜੀ, ਹੁਣ ਕਰਵਾਈ ਜਾ ਰਹੀ ਹੈ। ਅਸੀਂ ਬੋਰਡ ਬਣਵਾ ਕੇ ਫਿਰ ਉਹਦੀ ਫਿਰ ਉਹਨਾਂ ਦੀ ਪੋਸਟਮਾਰਟਮ ਕਰਾਂਗੇ ਜੀ।
Okay sir.